ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਜਦੋਂ ਤੁਸੀਂ ਇਹ ਫੈਮਲੀਜ਼ ਨੂੰ, ਬੱਚਿਆਂ ਨੂੰ ਟ੍ਰੇਸ ਆਊਟ ਕੀਤਾ, ਇਹ ਜਿੱਥੇ ਰਹਿੰਦੇ ਸੀ ਉੱਥੇ ਦਾ ਮਾਹੌਲ ਕਿਹੋ ਜਿਹਾ ਸੀ, ਇਹ ਕਿਸ ਲੋਕੇਸ਼ਨ 'ਚ ਤੇ ਕਿਸ ਐਟਮੋਸਫੀਅਰ 'ਚ ਰਹਿੰਦੇ ਸੀ, ਮੈਨੂੰ ਉਹ ਥੋੜ੍ਹਾ ਜਿਹਾ ਦੱਸੋ।
ਇਹਨਾਂ ਦਾ ਮਾਹੌਲ ਬੜਾ ਵਧੀਆ ਜੀ। ਇਹ ਜਿਹੜੇ ਆ ਰੋਜ਼ ਰਾਤ ਨੂੰ ਮੁਰਗਾ, ਮੱਛੀ, ਬੱਕਰਾ ਖਾਂਦੇ ਆ। ਇਹ ਦਾਲ ਰੋਟੀ ਵਾਲਾ ਕੋਈ ਕੰਮ ਨਹੀਂ। ਉਹ ਕਹਿਣ ਵਾਲੀਆਂ ਗੱਲਾਂ ਸੀ ਜਿਹੜੀਆਂ ਜਿਹੜੀਆਂ ਅੱਖਾਂ ਨਾਲ ਵੇਖੀਆਂ, ਉਹ ਤੇ ਗੈਰ ਕਾਨੂੰਨੀ ਢੰਗ ਨਾਲ ਇਹਨਾਂ ਸਮਰਸੀਬਲ ਕੀਤੇ, ਗੈਰ ਕਾਨੂੰਨੀ ਢੰਗ ਨਾਲ ਇਹਨਾਂ ਝੁੱਗੀਆਂ ਬਣਾ ਕੇ ਰਹਿਣ ਡਏ, ਡਾਇਰੈਕਟ ਇਹਨਾਂ ਟਰਾਂਸਫਾਰਮਾਂ ਨਾਲ ਤਾਰਾਂ ਪਾਈਆਂ। ਇੱਕ ਬੰਦੇ ਕੋਲ ਦੋ ਦੋ ਤਿੰਨ ਤਿੰਨ ਆਧਾਰ ਕਾਰਡ ਆ, ਕਈਆਂ ਦੇ ਨਾਂ ਹੀ ਨਹੀਂ ਮੈਚ ਕਰਦੇ, ਕੋਈ ਕਿਤੇ ਬੈਠਾ, ਔਰ ਕੁਛ ਨਾ ਕੁਛ ਰਾਜਨੀਤਿਕ ਬੰਦੇ ਇਹਨਾਂ ਦੇ ਆਧਾਰ ਕਾਰਡ ਵੋਟਾਂ ਦੇ ਲਈ ਬਣਾ ਕੇ ਤੇ ਇਹਨਾਂ ਦੀ ਸਪੋਰਟ ਕਰਦੇ ਆ।
ਤੁਸੀਂ ਸ਼ਾਇਦ ਪਿੱਛੇ ਜ਼ਿਕਰ ਕੀਤਾ ਸੀ ਕਿ ਤੁਸੀਂ ਝੁੱਗੀਆਂ ਵਿੱਚ ਇਨਵਰਟਰ ਤੇ ਸੋਲਰ ਸਿਸਟਮ ਲੱਗਾ ਵੇਖਿਆ, ਇਹ ਠੀਕ ਹੈ ਗੱਲ?
ਹਾਂਜੀ, ਲੱਗੇ ਅੱਜ, ਬਿਲਕੁਲ ਅੱਜ ਵੀ ਲੱਗੇ ਆ।
ਤੁਸੀਂ ਉਹਦੇ ਦੱਸਿਆ ਕਿ ਬੜੇ ਮਹਿੰਗੇ ਜਿਹੜੇ ਕੋਸਟਲੀ ਐਨੀਮਲਸ ਨੇ ਜਿਹੜੇ ਇਹਨਾਂ ਨੇ ਪੈਟ ਰੱਖੇ ਨੇ।
ਮੈਂ ਕਿਹਾ ਜੀ ਸਾਰਾ ਕੁਛ ਹੈਗਾ ਵਾ ਉੱਥੇ, ਤੁਸੀਂ ਜਾ ਕੇ ਅੱਜ ਵੀ ਵੇਖ ਸਕਦੇ ਡਾਇਰੈਕਟ ਟਰਾਂਸਫਾਰਮਾਂ ਨਾਲ। ਇੱਕ ਆਮ ਬੰਦਾ, ਤੁਸੀਂ ਮੈਨੂੰ ਇੱਥੇ ਕੁੰਡੀ ਲਾ ਕੇ ਵਿਖਾ ਦਿਓ, ਤੁਸੀਂ ਕੁੰਡੀ ਲਾ ਕੇ ਵਿਖਾਓ, ਤੁਹਾਡੇ ਤੇ ਪਰਚਾ ਵੀ ਦਰਜ ਸਰਕਾਰ ਕਰੂਗੀ, ਤੁਹਾਡੇ ਘਰ ਦਾ ਮੀਟਰ ਵੀ ਕੱਟੂਗੀ, ਪ੍ਰੈਸ ਦੇ ਨਾਲ ਤੁਹਾਡੀ ਐਡੀ ਵੱਡੀ ਅਖਬਾਰ 'ਚ ਫੋਟੋ ਆਊ ਸਵੇਰੇ ਵੀ ਆਹ ਇੱਕ ਜ਼ਿੰਮੇਵਾਰ ਬੰਦੇ ਨੇ ਕੁੰਡੀ ਪਾਈ ਸੀ ਜੀ।
ਬਿਲਕੁਲ
ਮੈਨੂੰ ਦੱਸੋ ਜੀ, ਛੇ ਸੌ ਯੂਨਿਟ ਮਾਫ ਆ ਬੱਤੀ ਦੇ, ਇਹ ਰੱਜਦੇ ਨਹੀਂ?
ਬਿਲਕੁਲ ਠੀਕ ਹੈ ਜੀ।